ਜਿਹੜਾ ਹੈ ਮੰਗ ਪੱਤਰ ਦੇ ਕੇ ਆਏ ਹਾਂ, ਬੇਨਤੀ ਪੱਤਰ ਦੇ ਰੂਪ ਵਿੱਚ। ਉਹ ਇਹ ਹੈ ਕਿ ਬਹੁਤ ਹੀ ਸਤਿਕਾਰਯੋਗ ਪਦਵੀ ਤੇ ਸੇਵਾ ਕਰ ਚੁੱਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਕੁਝ ਬਿਆਨਾਤ ਆਏ ਹਨ, ਜਿਨ੍ਹਾਂ ਨਾਲ ਕੌਮ ਵਿੱਚ ਦੁਬਿਧਾ ਬਣ ਰਹੀ ਹੈ। ਉਹਨਾਂ ਨੇ ਕੁਝ ਇਲਜ਼ਾਮ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਦੇ ਤੇ ਲਾਏ ਹਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਦਾਸ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਗੁਰੂ ਦੀ ਮਿਹਰ ਸਦਕਾ ਬੜਾ ਲੰਬਾ ਸਮਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਹਿਲੇ ਪੰਜਾਂ ਪਿਆਰਿਆਂ 'ਚ ਸੇਵਾ ਕਰਦੇ ਰਹੇ, ਫਿਰ ਦਰਬਾਰ ਸਾਹਿਬ ਜੀ ਦੇ ਸਿੰਘ ਸਾਹਿਬ ਦੇ ਤੌਰ ਤੇ ਔਰ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਔਰ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਦਰਬਾਰ ਸਾਹਿਬ ਜੀ ਦੇ ਪ੍ਰਮੁੱਖ ਗ੍ਰੰਥੀ ਦੀ ਜੋ ਮਹਾਨ ਧਾਰਮਿਕ ਅਲੌਕਿਕ ਪਦਵੀ ਹੈ, ਉਸ ਤੇ ਉਹਨਾਂ ਨੂੰ ਕੌਮ ਨੇ ਮਾਣ ਬਖਸ਼ਿਆ। ਉਹਨਾਂ ਨੇ ਸੇਵਾ ਨਿਭਾਈ, ਪਰ ਜਦ ਹੁਣ ਕੁਝ ਚੀਜ਼ਾਂ ਸਾਹਮਣੇ ਆਈਆਂ, ਜਿਸ ਕਰਕੇ ਉਹਨਾਂ ਨੇ ਸ਼ਾਇਦ ਬਿਨਾਂ ਹੀ ਸਬੂਤਾਂ ਦੇ ਕੁਝ ਇਲਜ਼ਾਮ ਲਾ ਦਿੱਤੇ, ਤੇ ਅੰਤਰਿਮ ਕਮੇਟੀ ਦੇ ਵਿੱਚ ਮੀਟਿੰਗ ਕਰਕੇ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਦੇ ਮੁੱਖ ਸੇਵਾਦਾਰ, ਜੋ ਗੁਰੂ ਮਿਹਰ ਸਦਕਾ ਹਾਈਲੀ ਕੁਆਲੀਫਾਈਡ ਨੇ, ਐਡਵੋਕੇਟ ਨੇ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਬਹੱਤਰ ਘੰਟਿਆਂ ਦਾ ਟਾਈਮ ਦੇ ਕੇ ਸਤਿਕਾਰ ਸਹਿਤ ਕਿਹਾ ਕਿ ਜੋ ਤੁਸੀਂ ਇਲਜ਼ਾਮ ਲਾਏ ਨੇ, ਉਹਨਾਂ ਦੇ ਸਬੂਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਣ। ਇਸ ਕਰਕੇ ਨਹੀਂ ਉਹਨਾਂ ਕਿਹਾ ਵੀ ਤੁਹਾਡੇ ਕੋਲ ਸਬੂਤ ਹੈ ਨੇ ਕਿ ਨਹੀਂ ਹੈ ਨੇ, ਤਾਂ ਕਿ ਅਗਰ ਸਬੂਤ ਮਿਲ ਜਾਣ ਤੇ ਉਸ ਤੇ ਵਧੀਆ ਕਾਰਵਾਈ ਹੋ ਸਕਦੀ ਹੈ। ਇਹਦੇ ਨਾਲ ਮੈਂ ਇਹ ਵੀ ਸਾਰੀ ਕੌਮ ਨੂੰ ਆਪ ਜੀ ਦੇ ਮਾਧਿਅਮ ਨਾਲ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਇੰਨਾ ਲੰਬਾ ਸਮਾਂ ਸਿੰਘ ਸਾਹਿਬ ਵੱਡੀਆਂ ਪਦਵੀਆਂ ਤੇ ਗੁਰੂ ਦੀ ਨਿਵਾਜ਼ਿਸ਼, ਕੌਮ ਦੀ ਬਖਸ਼ਿਸ਼ ਨਾਲ ਸੇਵਾ ਕਰਦੇ ਰਹੇ ਨੇ, ਉਦੋਂ ਉਹਨਾਂ ਨੂੰ ਕਿਉਂ ਨਹੀਂ ਖਿਆਲ ਆਇਆ ਕਿ ਕੁਝ ਗੜਬੜੀਆਂ ਹੋ ਰਹੀਆਂ ਨੇ ਜਾਂ ਕੋਈ ਘੁਟਾਲੇ ਹੋ ਰਹੇ ਨੇ? ਉਹਦੇ ਵਿੱਚ ਉਹ ਹਵਾਲਾ ਦਿੰਦੇ ਨੇ ਕਿ ਪ੍ਰਧਾਨ ਜੀ ਤਾਂ ਖੁਦ ਕਹਿੰਦੇ ਪਏ ਨੇ ਵੀ ਵੀਹ ਘੁਟਾਲੇ ਰੋਜ਼ ਹੁੰਦੇ ਨੇ। ਇਹ ਇੱਕ ਮੁਹਾਵਰਾ ਹੈਗਾ, ਜਿਵੇਂ ਅਸੀਂ ਆਮ ਕਹਿ ਦਿੰਦੇ ਹਾਂ ਵੀ ਫਲਾਣੇ ਵਰਗੇ ਅਸੀਂ ਛੱਤੀ ਵੇਖੇ ਨੇ, ਤੇ ਤੇਰੇ ਵਰਗੇ ਤਾਂ ਛੱਤੀ ਦੇਖੇ ਨੇ।
ਉਸੇ ਲਹਿਜ਼ੇ ਨਾਲ ਉਹਨਾਂ ਨੇ ਕਿਹਾ, ਬਾਕੀ ਸਾਡੇ ਦੇਖਣ 'ਚ ਕੋਈ ਘੁਟਾਲਾ ਸਾਨੂੰ ਤਾਂ ਨਜ਼ਰ ਆਇਆ ਨਹੀਂ। ਅਗਰ ਕੋਈ ਗੱਲ ਹੋਈ ਹੈ, ਜਿਵੇਂ ਅੰਬ ਸਾਹਿਬ ਵਾਲੀ, ਨਾਢਾ ਸਾਹਿਬ ਵਾਲੀ ਗੱਲ ਹੋਈ ਹੈ, ਉਸ ਤੇ ਸਤਿਕਾਰਯੋਗ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਦੇ ਮੁੱਖ ਸੇਵਾਦਾਰ ਜੀ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਜੀ ਨੇ ਕਾਰਵਾਈ ਕੀਤੀ ਹੈ ਔਰ ਉਹ ਅੱਗੋਂ ਵੀ ਉਹ ਉਹਨਾਂ ਤੋਂ ਪੰਥ ਉਮੀਦ ਕਰਦਾ ਹੈ ਕਿ ਉਹ ਸੁਚੱਜੀ ਅਗਵਾਈ ਕਰਨਗੇ ਔਰ ਬਣਦੀ ਕਾਰਵਾਈ ਕਰਨਗੇ। ਪਿੱਛੇ ਜਿਹੇ ਬਿਆਨ ਆਇਆ ਸੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਕਿ ਜਿਹੜਾ ਪਿਛਲੇ ਜਥੇਦਾਰਾਂ ਨੇ ਜੋ ਦਿੱਤਾ ਹੈ ਉਹ ਮੈਂ ਮੇਰੇ ਕੋਲੋਂ ਵੀ ਲੈ ਲੈਣ, ਬਈ ਉਹ ਮੇਰੇ ਕੋਲੋਂ ਵੀ ਲੈ ਲੈਣ ਤੇ ਮੈਂ ਉਹ ਦੇਣ ਨੂੰ ਤਿਆਰ ਹਾਂ। ਇਹਦਾ ਮਤਲਬ ਹੈ ਕਿ ਜਥੇਦਾਰਾਂ ਨੂੰ ਉਹ ਕਹਿ ਰਹੇ ਨੇ ਇਨਡਾਇਰੈਕਟਲੀ ਕਿ ਇਹਨਾਂ ਨੂੰ ਜੋ ਸੰਗਤਾਂ ਵੱਲੋਂ ਮਾਇਆ ਮਿਲੀ ਹੈ ਉਹਨਾਂ ਕਦੀ ਜਮ੍ਹਾਂ ਨਹੀਂ ਕਰਾਈ। ਉਸ ਦੇ ਸਬੰਧ ਵਿੱਚ ਮੈਂ ਕਰੋੜਾਂ ਰੁਪਇਆ ਜਥੇਦਾਰ ਤਖਤ ਪਟਨਾ ਸਾਹਿਬ ਰਹਿੰਦਿਆਂ ਹੋਇਆਂ ਆ ਇਕੱਠੇ ਕਰ ਲਏ, ਜਮ੍ਹਾਂ ਕਰਾਏ, ਜਿਸ ਦੀਆਂ ਇਹ ਥੋੜ੍ਹੀਆਂ ਜਿਹੀਆਂ ਕੋਈ ਮੇਰਾ ਖਿਆਲ ਹੈ ਕਿ ਕਰੋੜਾਂ ਵਿੱਚ ਨੇ, ਜੋ ਮੈਂ ਰਸੀਦਾਂ ਨਾਲ ਲੈ ਕੇ ਆਇਆ। ਇਹ ਵੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਜਮ੍ਹਾਂ ਕਰਾਈਆਂ ਨੇ। ਇਹਨਾਂ ਜਿੰਨਾ ਇਹ ਕਰੋੜਾਂ ਰੁਪਇਆ ਜਿਹੜਾ ਹੈਗਾ, ਪ੍ਰਧਾਨ ਜੀ ਨੇ ਮੈਨੂੰ ਕਿਹਾ ਸੀ ਕਿ ਤੁਹਾਡੀ ਸੇਵਾ 'ਚ ਅੱਸੀ ਤੋਂ ਨੱਬੇ ਕਰੋੜ ਰੁਪਇਆ ਤਖਤ ਸਾਹਿਬ ਜਮ੍ਹਾਂ ਹੋਇਆ, ਸੋਨਾ ਜਮ੍ਹਾਂ ਹੋਇਆ। ਇਹ ਜਿਹੜੀਆਂ ਰਸੀਦਾਂ ਤਿੰਨ ਸਾਲ ਦੀ ਸੇਵਾ 'ਚ।
ਤਿੰਨ ਸਾਲ ਦੀ ਸੇਵਾ 'ਚ,
ਫਿਰ ਤਖਤ ਪਟਨਾ ਸਾਹਿਬ ਸੰਗਤਾਂ ਦੀ ਬਹੁਤੀ ਆਮਦੋ ਰਫਤ ਨਹੀਂ ਹੈ। ਤੁਸੀਂ ਲਾਈਵ ਦੇਖਦੇ ਹੋ, ਉਹਦਾ ਪ੍ਰਾਂਗਣ ਬਹੁਤੀ ਵਾਰੀ ਜਿਹੜਾ ਸੰਗਤਾਂ ਦੀ ਬੜੀ ਘੱਟ ਹੀ ਆਮਦ ਹੁੰਦੀ ਹੈ। ਤੇ ਜੇ ਤਿੰਨ ਸਾਲਾਂ 'ਚ ਅੱਸੀ ਨੱਬੇ ਕਰੋੜ ਰੁਪਇਆ ਜਮ੍ਹਾਂ ਕਰਾਇਆ, ਜਿਹਦੀਆਂ ਬਹੁਤ ਸਾਰੀਆਂ ਕਰੋੜਾਂ ਰਸੀਦਾਂ ਮੇਰੇ ਕੋਲ ਹੈਗੀਆਂ ਨੇ, ਹੋਰ ਵੀ ਤੁਸੀਂ ਤਖਤ ਪਟਨਾ ਸਾਹਿਬ ਦੀ ਕਮੇਟੀ ਤੋਂ ਮੇਰੀ ਸੇਵਾ ਮੇਰੀ ਸੇਵਾ ਦੌਰਾਨ ਜੋ ਮਾਇਆ ਆਈ ਹੈ ਉਹ ਰਸੀਦਾਂ ਤਖਤ ਪਟਨਾ ਸਾਹਿਬ ਦੀ ਸਤਿਕਾਰਯੋਗ ਕਮੇਟੀ ਤੋਂ ਲੈ ਸਕਦੇ ਹੋ। ਤੇ ਮੈਂ ਸਿੰਘ ਸਾਹਿਬ ਜੀ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਤੁਸੀਂ ਇਮਾਨਦਾਰੀ ਨਾਲ ਜਿਹੜੀਆਂ ਰਸੀਦਾਂ ਸਾਡੇ ਕੋਲ ਹੈਗੀਆਂ ਨੇ ਜਾਂ ਹੋਰ ਮੁਹੱਈਆ ਕਰਵਾ ਦਿੰਦੇ ਆ, ਉਹ ਅੱਸੀ ਨੱਬੇ ਕਰੋੜ ਰੁਪਇਆ ਜਮ੍ਹਾਂ ਕਰਾ ਦੇਣ। ਚਲੋ ਓਨਾ ਹੀ ਕਰਾ ਦੇਣ, ਇੱਥੇ ਤਾਂ ਸਾਰਾ ਪੰਜਾਬ ਹੈ ਤੇ ਵਿਸ਼ਵ ਭਰ ਤੋਂ ਸੰਗਤਾਂ ਆਉਂਦੀਆਂ ਨੇ ਤੇ ਵੱਡੀ ਆਮਦਨ ਹੈ, ਉਹ ਜਮ੍ਹਾਂ ਕਰਾ ਦੇਣ। ਤੇ ਦੂਜੀ ਗੱਲ ਇਹ ਹੈ ਕਿ ਜਦ ਸਾਰਾ ਤੁਹਾਨੂੰ ਪਤਾ ਚੱਲ ਗਿਆ ਕਿ ਤੁਹਾਡੀ ਸੇਵਾ ਜਿਹੜੀ ਹੈ ਉਹ ਤੁਸੀਂ ਛੁੱਟੀ ਲੈ ਲਈ ਹੈ, ਲੰਬੀ ਛੁੱਟੀ ਤੇ ਚਲੇ ਗਏ ਜਾਂ ਤੁਹਾਨੂੰ ਟਾਈਮ ਦੇ ਦਿੱਤਾ ਗਿਆ, ਉਦੋਂ ਬਾਅਦ ਸ਼ਾਇਦ ਤੁਹਾਨੂੰ ਇਹ ਲੱਗਿਆ ਕਿ ਮੇਰੀ ਸੇਵਾ ਤੋਂ ਮੈਨੂੰ ਸੇਵਾ ਮੁਕਤ ਕੀਤਾ ਜਾ ਰਿਹਾ, ਤੇ ਤਾਂ ਤੁਸੀਂ ਇਹ ਗੱਲ ਕਰ ਦਿੱਤੀ ਵੀ ਇਹ ਜੀ ਫਲਾਣਾ ਜੀ, ਇਹ ਹੈ ਜੀ, ਉਹ ਹੈ, ਤੇ ਉਹ ਉਲਟਾ ਕੋਤਵਾਲ ਨੂੰ ਡਾਂਟਣ ਵਾਲੀ ਗੱਲ ਹੈ। ਇਸ ਕਰਕੇ ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ, ਉਹ ਸਿੱਖਾਂ ਦੀ ਧਾਰਮਿਕ ਉੱਚ ਸ਼ਕਤੀ ਤੇ ਜਿਹੜਾ ਸਾਡਾ ਸਿੰਘਾਸਣ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਦੀ ਸੇਵਾ ਵਿੱਚ ਉਹ ਬਿਰਾਜਮਾਨ ਨੇ। ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹ ਦੋਵਾਂ ਨੂੰ ਹੀ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਔਰ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਔਰ ਉਹਨਾਂ ਕੋਲੋਂ ਇਹਨਾਂ ਸਵਾਲਾਂ ਦੇ ਜਵਾਬ ਵੀ ਲੈਣ, ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਅਸੀਂ ਜਿਹੜਾ ਹੈ ਪੰਥ ਦੀ ਵੱਡੀ ਸੰਸਥਾ ਦੇ ਬਾਰੇ ਜਦ ਇਲਜ਼ਾਮ ਦਰਾਜ਼ੀ ਕਰ ਰਹੇ ਹਾਂ ਤੇ ਇਹਦਾ ਮਤਲਬ ਕੀ ਹੁੰਦਾ। ਦੂਸਰੀ ਮੈਂ ਬੇਨਤੀ ਪੁਰਜ਼ੋਰ ਸ਼ਬਦਾਂ ਵਿੱਚ ਕਰਨੀ ਚਾਹਾਂਗਾ ਕਿ ਇਹਨਾਂ ਦੀ ਜੋ ਸੇਵਾ ਫਲ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਂਦਾ ਸਤਿਕਾਰ ਸਹਿਤ, ਉਹਦੇ ਨਾਲ ਨਾਲ ਉਹਦੇ ਅਕੋਰਡਿੰਗਲੀ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ ਕਿ ਇੰਨੀਆਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਤੁਸੀਂ ਕਿੱਥੋਂ ਬਣਾਈ, ਉਹ ਤੁਹਾਡੇ ਸੋਰਸ ਆਫ ਇਨਕਮ ਕੀ ਹੈਗੇ ਨੇ, ਕਿ ਆਇਆ ਤੁਸੀਂ ਉਹਨੂੰ I T R 'ਚ ਵੀ ਕਦੀ ਸ਼ਾਮਲ ਕੀਤਾ ਹੈ ਜਾਂ ਤੁਸੀਂ ਕਿੱਥੋਂ, ਤੁਹਾਡੇ ਸੋਰਸ ਕੀ ਹੈਗੇ ਨੇ, ਉਹ ਉਹ ਵੀ ਜ਼ਰੂਰ ਸੰਗਤਾਂ ਨਾਲ ਸਾਂਝੇ ਕਰਨ ਤਾਂ ਕਿ ਇਸ ਗੱਲ ਦਾ ਪਤਾ ਲੱਗ ਸਕੇ ਕਿ ਉਹਨਾਂ ਨੇ ਕਿੱਥੋਂ ਇਹ ਪੈਸਾ ਕਮਾਇਆ। ਰਣਜੀਤ ਐਵਨਿਊ ਵਰਗੀਆਂ ਜਗ੍ਹਾ, ਬਠਿੰਡੇ ਵਰਗੀਆਂ ਜਿਹੜੀਆਂ ਪੌਸ਼ ਕਾਲੋਨੀਜ਼ ਨੇ, ਉਹਨਾਂ 'ਚ ਤੁਹਾਡੇ ਮਕਾਨ ਨੇ, ਤੁਹਾਡੇ ਪਲਾਟ ਨੇ, ਤੁਹਾਡੇ ਕਰੋੜਾਂ ਰੁਪਏ ਜਾਂ ਲੱਖਾਂ ਰੁਪਏ ਬੈਂਕਾਂ ਜਮ੍ਹਾਂ ਨੇ, ਤੇ ਉਹ ਤੁਹਾਡੇ ਸੋਰਸ ਆਫ ਇਨਕਮ ਕੀ ਨੇ? ਕੀ ਉਹ ਤੁਸੀਂ ਗਬਨ ਕੀਤੇ ਨੇ ਜਾਂ ਉਹ ਤੁਸੀਂ ਜਿਹੜਾ ਹੈ ਕਿਸ ਤਰ੍ਹਾਂ ਇਹ ਸਾਰਾ ਕੁਝ ਸਰਮਾਇਆ ਅਰਜਿਤ ਕੀਤਾ ਹੈ? ਕੌਮ ਨੂੰ ਅਸੀਂ, ਮੈਨੂੰ ਕੌਮ ਪੁੱਛ ਲੈ, ਮੈਂ ਸਾਰਾ ਕੁਝ ਨਾਲ ਲੈ ਕੇ ਆਇਆ। ਫਿਰ ਇਹ ਹਾਈ ਕੋਰਟ ਵੀ ਪਿੱਛੇ ਜਿਹੇ ਗਏ, ਚਲੋ ਇਹਨਾਂ ਨੇ ਵਾਪਸ ਲੈ ਲਿਆ ਕਿ ਮੈਂ ਵਾਪਸ ਲੈਣਾ ਹਾਂ। ਹਾਈ ਕੋਰਟ ਜਾਣ ਦਾ ਕੋਈ ਮਕਸਦ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਅਕਾਲ ਤਖਤ ਦੇ ਜਥੇਦਾਰ ਦਾ ਬਣਦਾ ਨਹੀਂ। ਉਹ ਜਿਹੜੀ ਗੁਰੂ ਪੰਥ ਦੀ ਸ਼ਾਨਾਮਤੀ ਵਡਿਆਈ ਹੈ, ਉਸ ਨੂੰ ਇੱਕ ਤਰ੍ਹਾਂ ਨਾਲ ਵੱਟਾ ਲਾਉਣ ਵਾਲੀ ਗੱਲ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਮੇਰਾ ਦੇਖੋ ਕਿਸੇ ਨਾਲ ਵੈਰ ਨਹੀਂ, ਕੋਈ ਰਾਗ ਦੁਆਸ 'ਚ ਮੈਂ ਇਹ ਗੱਲ ਨਹੀਂ ਕਰ ਰਿਹਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਦਸਤ ਬਸਤਾ ਗੁਜ਼ਾਰਿਸ਼ ਕਰਾਂਗਾ ਕਿ ਇਹਨਾਂ ਦੀ ਜਾਂਚ ਹੋਵੇ, ਇਸ ਤੇ ਜੋ ਬਣਦੀ ਹੈ ਉਹ ਧਾਰਮਿਕ ਵੀ ਕਾਰਵਾਈ ਹੋਵੇ ਤੇ ਜੇ ਸ਼੍ਰੋਮਣੀ ਕਮੇਟੀ ਚਾਹੇ ਤਾਂ ਕਾਨੂੰਨੀ ਕਾਰਵਾਈ ਵੀ ਕਰੇ। ਕਿਉਂ ਨਾ ਕੀਤੀ ਜਾਵੇ? ਕਿਉਂ ਨਹੀਂ ਹੋਣੀ ਚਾਹੀਦੀ? ਬਿਲਕੁਲ ਹੋਣੀ ਚਾਹੀਦੀ ਹੈ। ਅਸੀਂ ਸਾਰੇ ਕੋਈ ਧਰਮ ਤੋਂ ਜਾਂ ਕਿਸੇ ਤਰ੍ਹਾਂ ਨਾਲ ਉੱਚੇ ਨਹੀਂ ਹੈਗੇ। ਜਥੇਦਾਰ ਅਸੀਂ ਜੇ ਹੈਗੇ ਆ ਤਾਂ ਅਸੀਂ ਕੌਮ ਦੇ ਸੇਵਾਦਾਰ, ਕੌਮ ਦੇ ਮਸਲਿਆਂ ਪ੍ਰਤੀ ਅਸੀਂ ਜਵਾਬਦੇਹ ਆ। ਤੇ ਜਦੋਂ ਸਾਨੂੰ ਹਟਾ ਦਿੱਤਾ ਜਾਂਦਾ, ਫਿਰ ਅਸੀਂ ਕਹਿਣ ਲੱਗ ਪੈਂਦੇ ਜੀ ਮੇਰਾ ਆਓ ਜੀ, ਮੇਰਾ ਆ ਜੀ, ਮੈਨੂੰ ਇਹ ਜੀ, ਮੈਨੂੰ ਉਹ ਜੀ। ਪਹਿਲੇ ਤੁਹਾਨੂੰ ਚੇਤਾ ਨਹੀਂ ਆਇਆ? ਤੁਸੀਂ ਇੰਨਾ ਲੰਬਾ ਸਮਾਂ ਕੌਮ ਦੇ ਸਨਮਾਨ ਦੇ ਪਾਤਰ ਹੋ। ਮੈਨੂੰ ਵੀ ਇਸ ਗੱਲ ਦਾ ਭਲੀ ਭਾਂਤ ਪਤਾ ਹੈ, ਤਜਰਬਾ ਹੈ, ਅਨੁਭਵ ਹੈ। ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਵੀ ਅਨੁਭਵ ਹੈ, ਇਹਨਾਂ ਨੂੰ ਵੀ ਅਨੁਭਵ ਹੈ ਕਿ ਇਹ ਵੱਡੀਆਂ ਪਦਵੀਆਂ ਨੇ, ਇਹਨਾਂ ਦੇ ਸਨਮਾਨ ਲਈ ਸੰਗਤਾਂ ਸਨਮਾਨ ਵਜੋਂ ਝੁਕਦੀਆਂ ਨੇ। ਉਹ ਸਾਨੂੰ ਗੁਰੂ ਦਾ ਰੂਪ ਹੀ ਸਮਝਦੀਆਂ ਨੇ ਵੀ ਗੁਰੂ ਦੇ ਨਿਵਾਜੇ ਹੋਏ ਸੇਵਕ ਨੇ, ਭਾਵੇਂ ਅਸੀਂ ਤਾਂ ਗੁਰੂ ਦੇ ਕੂਕਰ ਹਾਂ। ਤੇ ਉਹ ਬਹੁਤ ਵੱਡੇ ਮਾਣ ਸਨਮਾਨ ਕਰਦੀਆਂ ਨੇ, ਦੁਨੀਆ ਭਰ ਵਿੱਚ ਮਾਣ ਸਨਮਾਨ ਹੈ। ਔਰ ਅਸੀਂ ਇਸ ਮਾਣ ਸਨਮਾਨ ਨੂੰ ਵੱਟਾ ਨਾ ਲੱਗਣ ਦਈਏ। ਬਲਕਿ ਮੈਂ ਸਿੰਘ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਮਾਨਨੀय ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਜੀ ਨੂੰ ਕਿ ਜੇ ਤੁਹਾਡੇ ਕੋਲ ਸਬੂਤ ਨਹੀਂ ਹੈਗੇ ਤੇ ਤੁਸੀਂ ਕੌਮ ਕੋਲੋਂ ਇਸ ਗੱਲ ਦੀ ਖਿਮਾ ਯਾਚਨਾ ਕਰੋ, ਸ੍ਰੀ ਅਕਾਲ ਤਖਤ ਸਾਹਿਬ ਕਰੋ। ਤੁਸੀਂ ਅਕਾਲ ਤਖਤ ਸਾਹਿਬ ਨਾਲੋਂ ਵੱਡੇ ਨਹੀਂ ਹੋ। ਸਾਡੀ ਇਸ ਗੱਲੋਂ ਮੈਂ ਖੁਸ਼ਕਿਸਮਤੀ ਸਮਝਦਾ ਕੌਮ ਦੀ ਕਿ ਸਾਡੀ ਕੌਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਇੱਕ ਸੰਸਥਾ ਹੈਗੀ ਹੈ। ਤੁਸੀਂ ਸਾਰੇ ਜਾਣਦੇ ਹੋ, ਰੋਸ਼ਨ ਦਿਮਾਗ ਹੋ, ਕਿ ਇਸ ਤਰ੍ਹਾਂ ਦੀ ਸੰਸਥਾ ਦੁਨੀਆ ਭਰ ਵਿੱਚ ਕਿਸੇ ਕੋਲ ਨਹੀਂ। ਤੇ ਅਸੀਂ ਆਪਣੀ ਸੰਸਥਾ ਨੂੰ ਜੇ ਬਦਨਾਮ ਕਰ ਦੇਵਾਂਗੇ ਤਾਂ ਉਹ ਬਿਨਾਂ ਸਬੂਤਾਂ ਦੇ, ਸਬੂਤ ਕੋਈ ਸਾਡੇ ਕੋਲ ਹੈ ਨਹੀਂ। ਇਸ ਕਰਕੇ ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਗਿਆ, ਮੇਰੇ ਖਿਆਲ ਉਹ ਸਮਾਂ ਪੂਰਾ ਹੋ ਗਿਆ ਜਾਂ ਹੋਣ ਵਾਲਾ। ਉਹ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਨੇ, ਉਹਦੇ ਸਬੂਤ ਦੇਣ ਤਾਂ ਕਿ ਪੰਥ ਜਿਹੜਾ ਉਸ ਤੇ ਕਾਰਵਾਈ ਕਰ ਸਕੇ।
ਬਸ ਇੱਕ ਦੱਸ ਦਿਓ ਜੀ, ਜਿਹੜਾ ਅੱਜ ਮੈਮੋਰੰਡਮ ਦਿੱਤਾ ਉਹਦੇ ਵਿੱਚ ਕੀ ਲਿਖਿਆ ਗਿਆ ਹੈ ਤੁਹਾਡੇ ਵੱਲੋਂ?
ਉਹਦੇ ਵਿੱਚ ਅਸੀਂ ਇਹੀ ਚੀਜ਼ਾਂ ਲਿਖੀਆਂ ਨੇ, ਬਾਕੀ ਉਹ ਤੁਹਾਨੂੰ ਸਾਰੀ ਕਾਪੀ ਮੁਹੱਈਆ ਕਰਾ ਦੇਵਾਂਗੇ।
ਠੀਕ ਹੈ।
ਮੈਂ ਵੱਡੇ ਕਰੋੜਾਂ ਰੁਪਿਆਂ ਦੀਆਂ ਇਹ ਰਸੀਦਾਂ ਲੈ ਕੇ ਆਇਆ। ਇਹ ਦੇਖੋ, ਪਚਵੰਜਾ ਲੱਖ ਦੀ ਹੈ, ਪੱਚੀ ਲੱਖ ਦੀ ਹੈ, ਦਸ ਲੱਖ ਦੀ ਹੈ।
ਮੰਗ ਮੰਗ ਕੀ ਹੈ ਜੀ ਤੁਹਾਡੀ?
ਮੰਗ ਮੇਰੀ ਇਹ ਹੈ ਕਿ ਮੰਗ ਇਹ ਹੈਗੀ ਹੈ ਕਿ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਏ ਔਰ ਉਹਨਾਂ ਤੇ ਉਹਨਾਂ ਨੂੰ ਉਹਨਾਂ ਤੇ ਬਣਦੀ ਜਿਹੜੀ ਧਾਰਮਿਕ ਕਾਰਵਾਈ ਹੈ, ਉਹ ਮਿਸਾਲੀ ਕਾਰਵਾਈ ਹੋਵੇ। ਇਸ ਤਰ੍ਹਾਂ ਦਾ ਜਿਹੜਾ ਮਰਜ਼ੀ ਕੋਈ ਕੋਈ ਵੀ ਪ੍ਰਬੰਧਕ ਕਮੇਟੀ ਦੇ ਸੇਵਾ ਕਰਨ ਵਾਲਾ ਕੋਈ ਵੀ ਕੱਲ੍ਹ ਨੂੰ ਜਦ ਉਹਨੂੰ ਹਟਾਇਆ ਜਾਏਗਾ ਜਾਂ ਹਟੇਗਾ ਤਾਂ ਉਹ ਸੌ ਇਲਜ਼ਾਮ ਲਾ ਦੇਗਾ। ਇਸ ਨਾਲ ਸਾਰੀ ਦੁਨੀਆ ਦੇ ਮੀਡੀਆ ਵਿੱਚ ਇਹ ਸਿੱਖ ਦੀ ਜਿਹੜੀ ਗੁਰੂ ਬਖਸ਼ੀ ਦਸਤਾਰ ਹੈ ਨਾ, ਉਹਦਾ ਅਪਮਾਨ ਹੁੰਦਾ। ਸਾਡੀ ਸੰਸਥਾ ਜਿਹੜੀ ਹੈ ਉਹ ਪਵਿੱਤਰ, ਸਾਡੀ ਸੰਸਥਾ ਜਿਹੜੀ ਹੈ ਉਹ ਸਨਮਾਨਯੋਗ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਦੁਨੀਆ ਤੇ ਕੋਈ ਨਹੀਂ, ਸ੍ਰੀ ਅਕਾਲ ਤਖਤ ਵਰਗੀ ਸਰਵੋੱਚਤਾ ਕਿਤੇ ਨਹੀਂ ਮਿਲਦੀ। ਇਸ ਕਰਕੇ ਮੈਂ ਸਿੰਘ ਸਾਹਿਬ ਮਾਨਨੀय ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਦਸਤ ਬਸਤਾ ਗੁਜ਼ਾਰਿਸ਼ ਕਰ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਤਲਬ ਕੀਤਾ ਜਾਏ ਔਰ ਜਲਦੀ ਤੋਂ ਜਲਦੀ ਦਾਸ ਦੇ ਪੱਤਰ ਤੇ ਵਿਚਾਰ ਕਰਕੇ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਤਲਬ ਕੀਤਾ ਜਾਏ। ਜਿਸ ਤਰ੍ਹਾਂ ਉਹ ਪਹਿਲਾਂ ਤਲਬ ਕਰਦੇ ਰਹੇ ਨੇ, ਉਹਨਾਂ ਨੂੰ ਪ੍ਰੋਸੀਜਰ ਦਾ ਪਤਾ ਹੈ, ਦੇਰ ਨਹੀਂ ਉਹ ਵੀ ਕਰਨਗੇ। ਇੱਥੇ ਸ੍ਰੀ ਅਕਾਲ ਤਖਤ ਸਾਹਿਬ ਆ ਕੇ ਤੇ ਆਪਣਾ ਬਿਆਨ ਦੇਣ ਕਿ ਆ ਜੋ ਜੋ ਸਬੂਤ ਹੈ ਕੌਮ ਦੇ ਸਾਹਮਣੇ ਰੱਖਣ। ਐਵੇਂ ਨਹੀਂ ਵੀ ਕੌਮ ਦੀ ਤੁਸੀਂ ਅੱਖਾਂ ਵਿੱਚ ਘੱਟਾ ਪਾ ਦਿਓ ਤੇ ਕੌਮ ਜਿਹੜੀ ਹੈ ਉਹਨੂੰ ਤੁਸੀਂ ਵਰਗਲਾ ਦਿਓ, ਭਰਮ ਚ ਪਾ ਦਿਓ। ਪਤਾ ਕਿੰਨਾ ਦਿਲ ਦੁਖਦਾ ਹੈ। ਇੱਥੇ ਸਾਰਾ ਸਿੱਖ ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਹੈ ਨਾ, ਜੇ ਕੋਈ ਸਰੀਰ 'ਚ ਨਹੀਂ ਤਾਂ ਉਹਦੀ ਆਤਮਾ ਵੀ ਅਰਦਾਸ ਕਰਦੀ ਹੋਏਗੀ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਅਸੀਂ ਮੰਗ ਕਰਦੇ ਹਾਂ ਤੇ ਤੁਸੀਂ ਉਹ ਉਸ ਥਾਂ ਤੇ ਸੇਵਾ ਕਰਕੇ ਏਡੀਆਂ ਵੱਡੀਆਂ ਪਦਵੀਆਂ ਮਾਣ ਕੇ ਤੇ ਹੁਣ ਤੁਸੀਂ ਆਪਣਾ ਜਿਹੜਾ ਹੈ ਉਹ ਇਲਜ਼ਾਮ ਦਰਾਜ਼ੀ ਕਰ ਰਹੇ ਹੋ। ਇਸ ਕਰਕੇ
ਠੀਕ।
ਗਿਆਨੀ ਰਘਬੀਰ ਸਿੰਘ ਜੀ ਵੱਲੋਂ ਐਸਜੀਪੀਸੀ ਪ੍ਰਧਾਨ ਨੂੰ ਪੱਤਰ ਘੰਟਾ ਦਾ ਦਿੱਤਾ ਗਿਆ।
ਹਾਂਜੀ।
ਉਹਨਾਂ ਨੇ ਕਿਹਾ ਕਿ ਬਹੱਤਰ ਘੰਟੇ ਟਾਈਮ ਵੀ ਜਾਂਚ ਕੀਤੀ ਜਾਵੇ।
ਰਘਬੀਰ ਸਿੰਘ ਹੋਣਾ ਨੇ ਬਹੱਤਰ ਘੰਟੇ ਦਾ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਜੀ ਉਹਨਾਂ ਨੂੰ।
ਇਹ ਤੁਸੀਂ ਦੱਸੋ ਬਈ ਬਣਦਾ ਹੈਗਾ? ਜੇ ਤੁਹਾਨੂੰ ਟਾਈਮ ਦਿੱਤਾ ਗਿਆ, ਤੁਸੀਂ ਕਿਹੜੀ ਅਥਾਰਟੀ ਨਾਲ ਅ, ਸਿੱਖ ਕੌਮ ਦੀ ਨੁਮਾਇੰਦਾ ਜਮਾਤ ਦੇ ਪ੍ਰਧਾਨ ਨੂੰ ਅਲਟੀਮੇਟਮ ਦੇ ਰਹੇ ਹੋ?
ਕਹਿੰਦੇ ਜੀ ਮੈਂ ਕਹਿੰਦੇ ਸੰਗਤ ਨੂੰ ਕੱਲਾ ਕੱਲਾ ਸਬੂਤ ਦਵਾਂਗੇ ਜੇਕਰ।
ਕਹਿੰਦੇ ਮੈਂ ਸੰਗਤ ਨੂੰ ਜਵਾਬ ਦਵਾਂਗਾ।
ਤੁਸੀਂ ਸੰਗਤ ਨੂੰ ਸਬੂਤ ਦਿਓਗੇ, ਤੁਸੀਂ ਪ੍ਰਧਾਨ ਜੀ ਨੂੰ ਦੇ ਦਿਓ।
ਕਹਿੰਦੇ ਮੁੱਖ ਗ੍ਰੰਥੀ ਆ ਜੀ।
ਸ੍ਰੀ ਅਕਾਲ ਤਖਤ ਸਾਹਿਬ ਮੁੱਖ ਗ੍ਰੰਥੀ ਤਾਂ ਜਦੋਂ ਗੱਲ ਆ ਜਾਏ ਨਾ, ਅਲਟੀਮੇਟਮ ਦਿੱਤਾ ਜਾਏ, ਉਦੋਂ ਬਾਅਦ ਫਿਰ ਮੁੱਖ ਗ੍ਰੰਥੀ ਵਾਲੀ ਗੱਲ ਨਹੀਂ ਰਹਿ ਜਾਂਦੀ। ਮੇਰਾ ਖਿਆਲ ਉਹਨਾਂ ਨੂੰ ਜੇ ਅ, ਸੇਵਾ ਮੁਕਤ ਅਜੇ ਨਹੀਂ ਹੋਏ ਤਾਂ ਅ, ਉਹਨਾਂ ਦਾ ਪਦਵੀ ਦਾ ਸਨਮਾਨ ਹੈਗਾ, ਪਰ ਉਹ ਸੰਗਤ ਦੀ ਜ- ਗੱਲ ਕਰਨ ਨਾਲੋਂ ਬਿਹਤਰ ਹੈਗਾ। ਤੁਸੀਂ ਕੀ ਦੇ ਦਿਓਗੇ, ਕਿਹਨੂੰ ਕੀ ਪਤਾ? ਜਿਹੜੀ ਅਥਾਰਟੀ ਹੈ ਉਹਨੂੰ ਤੁਸੀਂ ਅ, ਜਿਹੜਾ ਤੁਹਾਡਾ ਸਬੂਤ ਹੈਗਾ ਨੇ ਪੇਸ਼ ਕਰੋ, ਉਹਦੇ 'ਚ ਕੀ ਹਰਜ਼ ਹੈ?
ਠੀਕ ਹੈ, ਧੰਨਵਾਦ, ਧੰਨਵਾਦ।